ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਜਿਨ੍ਹਾਂ ਦਾ ਅੱਜ ਪਾਵਨ ਪਵਿੱਤਰ ਪ੍ਰਕਾਸ਼ ਦਿਹਾੜਾ ਹੈ। ਭਾਈ ਗੁਰਦਾਸ ਸਾਹਿਬ ਜੀ ਦਾ ਫਰਮਾਨ ਹੈ, ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਅੱਜ ਦੇ ਦਿਨ ਧੰਨ ਗੁਰੂ ਨਾਨਕ ਪਾਤਸ਼ਾਹ ਰਾਏ ਭੋਏ ਦੀ ਤਲਵੰਡੀ ਵਿਖੇ ਚੌਦਾਂ ਸੌ ਉਣਹੱਤਰ ਨੂੰ ਸਤਿਕਾਰਯੋਗ ਪਿਤਾ ਬਾਬਾ ਮਹਿਤਾ ਕਾਲੂ ਜੀ ਦੇ ਘਰ ਸਤਿਕਾਰਯੋਗ ਮਾਤਾ ਤ੍ਰਿਪਤਾ ਜੀ ਦੀ ਪਾਵਨ ਕੁੱਖੋਂ ਸਤਿਗੁਰਾਂ ਦਾ ਪ੍ਰਕਾਸ਼ ਹੋਇਆ। ਗੁਰਮੁਖੋ, ਜਦੋਂ ਧੰਨ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਹੋਇਆ ਨਾ, ਤੇ ਸਭ ਤੋਂ ਪਹਿਲਾਂ ਜਿਹੜੇ ਦੀਦਾਰ ਕੀਤੇ ਨੇ ਉਹ ਦੌਲਤਾਂ ਦਾਈ ਨੇ ਕੀਤੇ ਨੇ। ਦੇਖੋ, ਭਾਵੇਂ ਮੁਸਲਮਾਨ ਹੈ, ਇਤਿਹਾਸ ਕਹਿੰਦਾ ਜਦੋਂ ਦੌਲਤਾਂ ਦਾਈ ਦੇ ਹੱਥਾਂ ਵਿੱਚ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਹੋਇਆ, ਉਹ ਬਾਹਰ ਆਈ ਹੈ ਤੇ ਖੁਸ਼ ਹੋ ਕੇ ਤੇ ਗੁਰਮੁਖੋ ਬਾਹਰ ਵਿਹੜੇ ਵਿੱਚ ਬੈਠੇ ਬਾਪੂ ਬਾਬੇ ਕਾਲੂ ਨੂੰ ਵਧਾਈ ਦਿੰਦੀ ਹੈ। ਕਹਿੰਦੀ, ਕਾਲੂ ਤੈਨੂੰ ਵਧਾਈ ਹੋਵੇ। ਬਾਬਾ ਕਾਲੂ ਬੜਾ ਖੁਸ਼ ਹੋਇਆ, ਕਹਿਣ ਲੱਗਾ, ਦੌਲਤਾਂ ਮੈਂ ਬੜਾ ਖੁਸ਼ ਹਾਂ, ਅੱਜ ਜੋ ਮੰਗਣਾ ਮੇਰੇ ਕੋਲੋਂ ਮੰਗ ਲਾ। ਉੱਥੇ ਉਹਨੇ ਤਿੰਨ ਬੋਲ ਕਹੇ ਸਨ। ਪਹਿਲਾਂ ਕਿਹਾ ਸੀ ਮੈਂ ਰੱਜੀ। ਕਹਿਣ ਲੱਗੇ ਕਿਵੇਂ? ਕਹਿਣ ਲੱਗੇ ਮੈਂ ਰੱਜੀ, ਜੇ ਮੈਨੂੰ ਭੁੱਖ ਹੁੰਦੀ ਮੈਂ ਤੇਰੇ ਕੋਲੋਂ ਕੁਝ ਮੰਗ ਲੈਂਦੀ, ਮੈਨੂੰ ਨਾ ਕੱਪੜੇ ਦੀ ਲੋੜ ਹੈ ਨਾ ਅਨਾਜ ਦੀ ਲੋੜ ਆ, ਬਸ ਤੇਰੇ ਪੁੱਤਰ ਦੇ ਦੀਦਾਰ ਨੇ ਮੈਨੂੰ ਰਜਾ ਦਿੱਤਾ ਈ। ਜਿਹੜਾ ਅੱਜ ਤੇਰੇ ਘਰ ਆਇਆ ਨਾ, ਇਹਦੇ ਦੀਦਾਰ ਮੈਂ ਕਰਕੇ ਰੱਜ ਗਈ ਹਾਂ। ਹਕੀਕਤ ਵਿੱਚ ਗੁਰੂ ਦੇ ਦੀਦਾਰ ਤਾਂ ਭੁੱਖਾਂ ਦੂਰ ਕਰ ਦਿੰਦਾ ਹੈ, ਗੁਰੂ ਦੇ ਦਰਸ਼ਨ ਤਾਂ ਅੰਦਰ ਦੀਆਂ ਮੈਲਾਂ ਵੀ ਖਤਮ ਕਰ ਦਿੰਦਾ ਹੈ। ਗੁਰੂ ਦੇ ਦਰਸ਼ਨ, ਬਾਣੀ ਕਹਿੰਦੀ, ਹੋਵੈ ਸਿਫਤ ਕਸਮ ਦੀ, ਨੂਰ ਅਰਸੋਂ ਕੁਰਸੋਂ ਝਟੀਐ, ਤੁਧ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀਏ। ਇੱਥੇ ਦੌਲਤਾਂ ਦਾਈ ਨੇ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕੀਤੇ ਤੇ ਅੰਦਰ ਦੀ ਭੁੱਖ ਖਤਮ ਹੋ ਗਈ। ਕਹਿਣ ਲੱਗੀ ਮੈਂ ਰੱਜ ਗਈ ਹਾਂ, ਮੈਨੂੰ ਭੁੱਖ ਕੋਈ ਨਹੀਂ। ਦੂਸਰਾ ਉਹਨੇ ਬੋਲ ਕਿਹਾ ਸੀ ਕਿ ਮੈਂ ਕੁਝ ਆਵਾਜ਼ ਸੁਣੀ ਹੈ, ਕੁਝ ਸ਼ਬਦ ਸੁਣੇ ਨੇ। ਤੀਸਰਾ ਕਿਹਾ ਸੀ ਮੇਰੇ ਹੱਥਾਂ ਵਿੱਚ ਬੜੇ ਬਾਲਕਾਂ ਨੇ ਜਨਮ ਲਏ ਨੇ, ਉਹ ਰੋਂਦੇ ਸਨ, ਪਰ ਜਿਹੜਾ ਅੱਜ ਤੇਰੇ ਘਰ ਆਇਆ ਸੀ ਮੁਸਕਰਾਉਂਦਾ ਪਿਆ ਸੀ। ਹਕੀਕਤ ਵਿੱਚ ਕਾਲੂ ਇਹ ਆਮ ਨਹੀਂ, ਇਹ ਅੱਲਾ ਦਾ ਰੂਪ ਹੈ, ਇਹ ਰੱਬ ਦਾ ਰੂਪ ਹੈ, ਇਹ ਆਮ ਨਹੀਂ ਹੈ, ਇਹ ਖੁਦਾ ਹੈ। ਗੁਰੂ ਪਿਆਰਿਓ, ਹਕੀਕਤ ਵਿੱਚ ਦੌਲਤਾਂ ਦਾਈ ਨੂੰ ਗੁਰੂ ਨਾਨਕ ਸਾਹਿਬ ਨੇ ਅਮੀਰ ਬਣਾ ਦਿੱਤਾ ਸੀ। ਅੰਦਰੋਂ ਰੱਜ ਗਈ ਸੀ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕਰਕੇ। ਭਾਵੇਂ ਉਹ ਗੁਰਮੁਖੋ ਗੁਜ਼ਾਰਾ ਕਰਦੀ ਸੀ ਲੋਕਾਂ ਦੇ ਘਰਾਂ 'ਚ ਜਾ ਕੇ, ਉਹਨੇ ਜੋ ਵੀ ਦਾਈ ਵਾਲਾ ਕੰਮ ਕਰਨਾ, ਉਹਨੂੰ ਪੈਸੇ ਦੇਣੇ, ਅਨਾਜ ਦੇਣਾ, ਉਹਦੇ ਨਾਲ ਬਸਰ ਕਰਦੀ ਸੀ ਟਾਈਮ। ਪਰ ਜਦੋਂ ਗੁਰੂ ਨਾਨਕ ਸਾਹਿਬ ਆਏ, ਉਹਨੇ ਉਹਦੀਆਂ ਭੁੱਖਾਂ ਦੂਰ ਕਰ ਦਿੱਤੀਆਂ।
ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨ ਕੀਤੇ ਨੇ ਤੇ ਤਿੰਨ ਉਹ ਰੂਹਾਂ ਨੇ ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਨੂੰ ਰੱਬ ਸਮਝਿਆ ਜੀ। ਪਹਿਲਾਂ ਦਰਸ਼ਨ ਕੀਤੇ ਦੌਲਤਾਂ ਦਾਈ ਨੇ ਗੁਰੂ ਨਾਨਕ ਸਾਹਿਬ ਨੂੰ ਅੱਲਾ ਸਮਝਿਆ, ਰੱਬ ਸਮਝਿਆ। ਦੂਸਰੇ ਦੂਸਰਾ ਸਿੱਖ ਹੈ, ਪਹਿਲਾ ਸਿੱਖ ਦੌਲਤਾਂ ਦਾਈ, ਦੂਸਰਾ ਸਿੱਖ ਹੈ ਬੇਬੇ ਨਾਨਕੀ, ਉਹ ਗੁਰੂ ਨਾਨਕ ਸਾਹਿਬ ਨੂੰ ਮੁਰਸ਼ਿਦ ਸਮਝਦੀ ਹੈ। ਤੀਸਰਾ ਸਿੱਖ ਹੈ ਰਾਏ ਬੁਲਾਰ, ਉਹਦਾ ਵੀ ਅਕੀਦਾ ਹੈ, ਗੁਰੂ ਨਾਨਕ ਸਾਹਿਬ ਨੂੰ ਅਕੀਦਾ ਕਰਦੇ ਨੇ, ਆਪਣਾ ਮੁਰਸ਼ਿਦ ਸਮਝਦੇ ਨੇ। ਬੇਬੇ ਨਾਨਕ।